ਸਤਿ ਸ੍ਰੀ ਅਕਾਲ ਜੀ। ਪਾਕਿਸਤਾਨ ਸਫ਼ਰ ਤੋਂ ਵਾਪਸ ਆ ਹੀ ਰਹੇ ਸੀਗੇ, ਸੋਚਣ ਲੱਗੇ ਕਿ ਨਵਾਂ ਸਫ਼ਰ ਕਰਨ ਦੇ ਬਾਰੇ, ਤੇ ਹੁਣ ਸੋਚਿਆ ਸੀ ਵੀ ਇੱਕ ਟਰੈਕ ਤੇ ਪਹਾੜ ਦੇਖੇ ਜਾਣ, ਪਰ ਘਰੇ ਆਉਣ ਸਾਰ ਕਣਕ ਦੀ ਵਾਢੀ ਵਿੱਚ ਰੁੱਝ ਗਏ। ਤੋਂ ਬਾਅਦ ਬੀਏ ਦੇ ਪੇਪਰ ਸ਼ੁਰੂ ਹੋ ਗਏ ਤੇ ਐਵੇਂ ਲਗਭਗ ਚਾਰ ਪੰਜ ਮਹੀਨੇ ਲੰਘ ਗਏ, ਪਰ ਕੋਈ ਸਫ਼ਰ ਨਾ ਹੋ ਸਕਿਆ। ਸੋ ਘਰ ਦੇ ਸਾਰੇ ਕੰਮ ਮੁਕਾ ਕੇ ਹੁਣ ਆਪਾਂ ਵਿਹਲੇ ਵੀ ਸੀ, ਆਪਣੇ ਲਈ ਟਾਈਮ ਵੀ ਸੀ, ਤੇ ਹੁਣ ਆਪਾਂ ਸੋਚਿਆ ਇੱਕ ਨਵਾਂ ਟਰੈਕ ਤੇ ਪਹਾੜ ਦੇਖਣ ਦਾ। ਇੰਟਰਨੈਟ ਤੇ ਲਗਭਗ ਦੋ ਤਿੰਨ ਜੀ ਫੂਕਣ ਤੋਂ ਬਾਅਦ ਪਤਾ ਲੱਗਿਆ ਵੀ Himachal ਪ੍ਰਦੇਸ਼ ਵਿੱਚ ਇੱਕ ਬਹੁਤ ਸੋਹਣਾ ਟਰੈਕ ਵੀ ਹੈ ਤੇ ਬਹੁਤ ਸੋਹਣੇ ਪਹਾੜ ਵੀ ਨੇ। ਸੋ ਸੋਚਿਆ ਵੀ ਹੁਣ Himachal ਪ੍ਰਦੇਸ਼ ਚੱਲਦੇ ਹਾਂ, ਚਾਰ ਪੰਜ ਦਿਨਾਂ ਸਫ਼ਰ ਕਰਕੇ ਆਉਣੇ ਆ। ਸੋ ਬਸ ਫਿਰ ਕੀ ਸੀ, ਆਪਾਂ ਸਮਾਨ ਆਪਣਾ ਬੰਨ੍ਹਿਆ ਤੇ ਚੱਲ ਪਏ ਫਕੀਰਾਂ ਵਾਂਗੂ Himachal ਪ੍ਰਦੇਸ਼ ਵੱਲ।
ਗੱਡੀ ਨੰਬਰ ਸਿਫਰ ਚਾਰ ਪੰਜ ਸੱਤ ਪੰਜ ਹਿਸਾਰ ਤੋਂ ਲੁਧਿਆਣਾ ਵਾਇਆ ਜਾਖਲ ਧੂਰੀ ਹਿਸਾਰ ਲੁਧਿਆਣਾ ਸਪੈਸ਼ਲ ਪਲੇਟਫਾਰਮ ਨੰਬਰ ਦੋ ਤੇ ਆਏਗੀ।
ਤਾਂ ਬਾਈ ਜੀ ਉਹਦੇ ਨਾਲ ਆ ਚੁੱਕੇ ਤੇ ਆਪਾਂ ਆਪਣਾ ਸਫ਼ਰ ਸ਼ੁਰੂ ਕਰ ਰਹੇ ਹਾਂ ਇੱਕ ਟਰੈਕ ਕਰਨ ਦਾ ਤੇ ਪਹਾੜ ਦੇਖਣ ਦਾ। ਬਹੁਤ ਵਧੀਆ Himachal ਪ੍ਰਦੇਸ਼ ਵੱਲ ਆਪਾਂ ਜਾ ਰਹੇ ਹਾਂ ਤੇ ਇੱਥੋਂ ਆਪਣੀ ਸੰਗਰੂਰ ਤੋਂ ਟ੍ਰੇਨ ਆ। ਸੰਗਰੂਰ ਰੇਲਵੇ ਸਟੇਸ਼ਨ 'ਤੇ ਆਪਾਂ ਇਸ ਵਕਤ ਖੜ੍ਹੇ ਹਾਂ। ਇੱਥੋਂ ਆਪਣੀ ਟ੍ਰੇਨ ਜਾਊਗੀ ਲਗਭਗ ਸਾਢੇ ਕੁ ਪੰਜ ਵਜੇ ਲੁਧਿਆਣੇ ਤੇ ਫਿਰ ਆਪਾਂ ਪਹੁੰਚਾਂਗੇ ਪਠਾਨਕੋਟ। ਸੋ ਅੱਜ ਆਪਾਂ ਨੇ ਪਹੁੰਚਣਾ Dharamshala, ਪਰ ਇਸ ਟੈਂਟ ਚੋਂ ਨਿਕਲਣ ਨੂੰ ਜੀਅ ਨਹੀਂ ਕਰ ਰਿਹਾ ਕਿਉਂਕਿ ਨੀਂਦ ਬਹੁਤ ਵਧੀਆ ਰਾਤ ਦੇ ਵਿੱਚ ਪਹਿਲੀ ਵਾਰ ਇਸਤੇਮਾਲ ਕੀਤਾ ਸੀਗਾ। ਸੋ ਰਾਤ ਮੈਂ ਦਸ ਵਜੇ ਪਹੁੰਚ ਗਿਆ ਸੀ ਲੁਧਿਆਣਾ ਰੇਲਵੇ ਸਟੇਸ਼ਨ ਦੇ ਉੱਤੇ ਤੇ ਹੁਣ ਲਗਭਗ ਸਾਢੇ ਚਾਰ ਵੱਜ ਚੁੱਕੇ ਨੇ ਤੇ ਆਪਣੀ ਟ੍ਰੇਨ ਜਿਹੜੀ ਹੈਗੀ ਹੈ ਪੰਜ ਵਜੇ ਦੀ ਹੈ, ਜਿਹੜੀ ਆਪਾਂ ਨੂੰ ਲੈ ਕੇ ਜਾਊਗੀ ਪਠਾਨਕੋਟ। ਫਿਲਹਾਲ ਆਪਾਂ ਜੁੱਲੀ ਬਿਸਤਰਾ ਇਕੱਠਾ ਕਰਦੇ ਹਾਂ ਤੇ ਪਹੁੰਚਦੇ ਹਾਂ ਆਪਾਂ ਆਪਣੇ ਪਲੇਟਫਾਰਮ ਦੇ ਵੱਲ। ਲੁਧਿਆਣਾ ਸਟੇਸ਼ਨ ਉੱਪਰ ਤੁਹਾਨੂੰ ਭੀੜ ਦੇਖਣ ਨੂੰ ਮਿਲੂਗੀ ਹੀ ਮਿਲੂਗੀ ਆਈ ਵਾਰ, ਕਿਉਂਕਿ ਇੱਥੇ ਹਰ ਰੋਜ਼ ਪ੍ਰਵਾਸੀ ਮਜ਼ਦੂਰ ਆਉਂਦੇ ਜਾਂਦੇ ਰਹਿੰਦੇ ਨੇ। ਦੂਜੀ ਗੱਲ ਇਹ ਹੈ ਕਿ ਟਿਕਟ ਲੈਣਾ ਇੰਨਾ ਸੌਖਾ ਨਹੀਂ ਸੀ, ਕਿਉਂਕਿ ਮੀਂਹ ਪੈਣ ਕਰਕੇ ਸਾਰੀ ਜਿਹੜੀ ਜਨਤਾ ਸੀਗੀ ਉਹ ਸ਼ੈੱਡ ਥੱਲੇ ਇਕੱਠੀ ਹੋਈ ਸੀ। ਸ਼ੈੱਡ ਦੇ ਪਿੱਛੇ ਹੀ ਸੀਗਾ ਟਿਕਟ ਕਾਊਂਟਰ, ਤਾਂ ਕਰਕੇ ਜਲਦੀ ਟਿਕਟ ਲੈਣੀ ਪਈ ਔਖੇ ਤਰੀਕੇ ਨਾਲ।
ਇੱਕ ਪਠਾਨਕੋਟ।
ਬਾਕੀ ਟ੍ਰੇਨ ਆਉਣ ਸਿਰਫ ਪੰਜ ਮਿੰਟ ਹੀ ਬਾਕੀ ਸਨ। ਟਿਕਟ ਤਾਂ ਮਿਲ ਗਈ ਸੀ, ਪਰ ਮੈਂ ਇਹ ਸੋਚ ਰਿਹਾ ਸੀ ਵੀ ਲਗਭਗ ਅੱਜ ਟ੍ਰੇਨ ਹੀ ਲੰਘ ਜਾਣੀ ਹੈ, ਵੀ ਦੋ ਮਿੰਟ ਹੀ ਰਹਿੰਦੇ ਸੀ ਟ੍ਰੇਨ 'ਚ ਆਉਣ ਦੇ, ਤੇ ਉੱਥੋਂ ਲਗਭਗ ਟ੍ਰੇਨ ਇੱਕ ਦੋ ਮਿੰਟ ਖੜ੍ਹਦੀ ਹੈ। ਪਰ ਜਿਵੇਂ ਮੈਂ ਪਲੇਟਫਾਰਮ ਉੱਪਰ ਪਹੁੰਚਿਆ ਤਾਂ ਟ੍ਰੇਨ ਹਜੇ ਆਈ ਹੀ ਸੀ। ਸੋ ਇਹ ਇੱਕ ਚੰਗੀ ਗੱਲ ਸੀ। ਸਵੇਰ ਦੇ ਛੇ ਵੱਜ ਚੁੱਕੇ ਨੇ, ਟ੍ਰੇਨ ਜਲੰਧਰ ਕੈਂਟ ਸਟੇਸ਼ਨ ਦੇ ਨੇੜੇ ਪਹੁੰਚ ਰਹੀ ਹੈ। ਜਿਵੇਂ ਜਿਵੇਂ ਟ੍ਰੇਨ ਉੱਧਰ ਜਾ ਰਹੀ ਹੈ ਤਾਂ ਜਿਹੜੀ ਗਰੀਨਰੀ ਹੈ ਉਹ ਜ਼ਿਆਦਾ ਜਿਹੜੀ ਹੈਗੀ ਉਹ ਵੱਧਦੀ ਜਾ ਰਹੀ ਹੈ, ਉਵੇਂ ਐਕਸਾਈਟਮੈਂਟ ਵੀ ਵੱਧਦੀ ਜਾ ਰਹੀ ਹੈ ਕਦੋਂ ਪਠਾਨਕੋਟ ਪਹੁੰਚਾਂਗੇ ਤੇ ਉੱਥੋਂ ਆਪਾਂ ਬੱਸ ਲੈ ਕੇ Dharamshala ਵੱਲ ਪਹੁੰਚਾਂਗੇ, ਜਿੱਥੇ ਆਪਣੀ ਡੈਸਟੀਨੇਸ਼ਨ ਹੈ। ਟ੍ਰੇਨ ਹੁਣ ਪਹੁੰਚ ਚੁੱਕੀ ਹੈ ਫਗਵਾੜਾ ਜੰਕਸ਼ਨ ਦੇ ਉੱਤੇ ਤੇ ਇਸ ਤੋਂ ਬਾਅਦ ਲਗਭਗ ਦੋ ਤਿੰਨ ਸਟੇਸ਼ਨਾਂ ਦੇ ਹੋਰ ਨੇ ਟ੍ਰੇਨ ਰੁਕੂਗੀ, ਇੱਕ ਆਪਣਾ ਮੁਕੇਰੀਆਂ, ਇੱਕ ਦਸੂਹਾ, ਤੇ ਲਗਭਗ ਤਿੰਨ ਘੰਟਿਆਂ ਵਿੱਚ ਆਪਾਂ ਪਠਾਨਕੋਟ ਪਹੁੰਚ ਜਾਂਗੇ। ਇੱਕ ਹੋਰ ਟ੍ਰੇਨ ਸੀ ਲਗਭਗ ਦਸ ਮਿੰਟਾਂ ਬਾਅਦ ਚੱਲਣੀ ਸੀ ਲੁਧਿਆਣੇ ਤੋਂ, ਉਹ ਜਾਣੀ ਸੀ ਜਲੰਧਰ ਸਿਟੀ, ਇਸ ਤੋਂ ਬਾਅਦ ਅੰਮ੍ਰਿਤਸਰ ਤੇ ਇਸ ਤੋਂ ਬਾਅਦ ਮੁਕੇਰੀਆਂ, ਦਸੂਹਾ। ਪਰ ਇਹ ਟ੍ਰੇਨ ਲਗਭਗ ਘੱਟ ਸਟੇਸ਼ਨ 'ਤੇ ਰੁਕ ਰੁਕਦੀ ਸੀ, ਤਾਂ ਕਰਕੇ ਆਪਾਂ ਇਹ ਟ੍ਰੇਨ ਲਈ ਆ ਤੇ ਆਪਾਂ ਨੂੰ ਸੌਖੇ ਤਰੀਕੇ ਨਾਲ ਪਹੁੰਚਾ ਦੂਗੀ, ਛੇਤੀ ਪਹੁੰਚਾਊਗੀ। Punjab ਦੀ ਇੱਕ ਗੱਲ ਤਾਂ ਹੈ ਵੀ ਸੋਹਣਾ ਬਹੁਤ ਹੈ, ਉਹ ਦੂਰ ਦੂਰ ਤੱਕ ਦੀਆਂ ਜੀਰੀਆਂ, ਦਰਖਤ, ਕੋਠੇ, ਮੋਟਰਾਂ, ਬਹੁਤ ਸੋਹਣਾ Punjab.
Little Flower Public Senior Secondary School Dasuya, ਸਾਹਮਣੇ ਸਕੂਲ ਦੀ ਬਿਲਡਿੰਗ ਬਹੁਤ ਸੋਹਣੀ। ਦਸੂਹੇ ਪਹੁੰਚ ਚੁੱਕੇ ਹਾਂ ਤੇ ਹੁਣ ਵੱਧਦੇ ਅੱਗੇ, ਸਿਰਫ ਲਗਭਗ ਅੱਧੇ ਘੰਟੇ ਦੀ ਬਾਟ ਹੋਰ ਰਹਿ ਚੁੱਕੀ ਹੈ। ਤਾਂ ਬਾਈ ਜੀ, ਜਿਵੇਂ ਵੀ ਆਪਾਂ ਪਠਾਨਕੋਟ ਤੋਂ ਪੰਦਰਾਂ ਕਿਲੋਮੀਟਰ ਪਿੱਛੇ ਰਹਿ ਜਾਂਦੇ ਹਾਂ ਤਾਂ ਉੱਥੋਂ ਹੀ ਆਪਾਂ ਨੂੰ ਦਿਖਣ ਲੱਗ ਜਾਂਦੀਆਂ ਨੇ ਧੌਲਧਾਰ ਦੀਆਂ ਜਿਹੜੀਆਂ ਪਹਾੜੀਆਂ ਨੇ। ਸੋ ਲਓ ਜੀ, ਟ੍ਰੇਨ ਲੰਬੀਆਂ ਵਾਟਾਂ ਲੰਘ ਕੇ ਪਹੁੰਚ ਚੁੱਕੀ ਹੈ ਪਠਾਨਕੋਟ ਛਾਉਣੀ ਤੇ ਇਸ ਤੋਂ ਬਾਅਦ ਬਸ ਅੱਗੇ ਸਫ਼ਰ ਰਹਿ ਚੁੱਕਿਆ ਇੱਕ ਦੋ ਕਿਲੋਮੀਟਰ ਦਾ ਤੇ ਆਪਾਂ ਸਮਾਨ ਆਪਣਾ ਕਰਦੇ ਹਾਂ ਇਕੱਠਾ, ਉਤਰਨ ਦੀ ਕਰਦੇ ਹਾਂ ਤਿਆਰੀ। ਥੋੜ੍ਹੇ ਟਾਈਮ ਪਹਿਲਾਂ ਪਿੱਛੇ ਪਹਾੜ ਲੰਘੇ, ਪਹਾੜ ਦੇਖ ਕੇ ਇੱਕ ਅਲੱਗ ਜਿਹਾ ਮਹਿਸੂਸ ਹੋਇਆ, ਖੁਸ਼ੀ ਮਹਿਸੂਸ ਹੋਈ, ਮਨ ਨੂੰ ਸਕੂਨ ਜਿਹੜਾ ਪਹਾੜਾਂ ਵਿੱਚ ਜਾ ਕੇ ਮਿਲਦਾ ਅਤੇ ਐਕਸਾਈਟਮੈਂਟ ਜ਼ਿਆਦਾ ਵਧੀਆ ਹੁੰਦੀ ਆ। ਫਿਲਹਾਲ ਆਪਾਂ ਚੱਲਦੇ ਹਾਂ, ਪਠਾਨਕੋਟ ਉਤਰਦੇ ਹਾਂ ਰੇਲਵੇ ਸਟੇਸ਼ਨ ਦੇ ਉੱਤੇ ਅਤੇ ਇੱਥੋਂ ਆਪਾਂ ਆਪਣੀ ਜਿਹੜੀ ਬੱਸ ਲੈ ਕੇ ਉਹ ਜਾਵਾਂਗੇ Dharamshala. ਹੋਰ ਜ਼ਿਆਦਾ ਪਹਾੜ ਦੇਖਣ ਲਈ ਆਪਾਂ ਨੂੰ ਉੱਥੇ ਮਿਲਣਗੇ। ਬਾਕੀ ਫਿਲਹਾਲ ਖੁਸ਼ੀ ਬਹੁਤ ਜ਼ਿਆਦਾ ਹੈ। ਪਠਾਨਕੋਟ ਬੱਸ ਸਟੈਂਡ ਦਸ ਕੁ ਮਿੰਟ ਦੂਰੀ 'ਤੇ ਸੀਗਾ ਅਤੇ ਮੈਂ ਤੁਰ ਕੇ ਆ ਗਿਆ ਸੀਗਾ ਅਤੇ ਹੁਣ ਆਪਾਂ ਬੱਸ 'ਚ ਬਹਿਣੇ ਹਾਂ। ਐਚ ਆਰ ਟੀ ਜਾਊਗੀ, ਦੋ ਕੁ ਸੌ ਰੁਪਇਆ ਕਿਰਾਇਆ ਕਹਿੰਦੇ ਨੇ ਅਤੇ ਆਪਾਂ ਆਪਣੀ ਸੀਟ ਮਲਦੇ ਹਾਂ, ਸਮਾਨ ਆਪਣੇ ਉੱਪਰ ਰੱਖਤਾ। ਥੋੜ੍ਹੀ ਸੀਟਾਂ ਗਿੱਲੀਆਂ ਸੀਗੀਆਂ, ਸਾਫ਼ ਸਫਾਈ ਘੱਟ ਵੱਧ ਸੀਗੀ, ਪਰ ਆਪਾਂ ਆਪਣੀ ਕਿੱਟ ਨਾਲ ਸਾਫ਼ ਕਰਕੇ ਬਹਿ ਗਏ। ਬੱਸ ਵਿੱਚ ਬਹਿ ਚੁੱਕੇ ਹਾਂ, ਐਚ ਆਰ ਟੀ ਸੀ Himachal ਦੀ ਬੱਸ। ਬਾਈ ਕਹਿੰਦਾ ਬਾਰਾਂ ਵਜੇ ਨੂੰ ਪਹੁੰਚ ਜੂਗੀ Himachal ਅਤੇ ਟਿਕਟ ਲੱਗੀ ਹੈ ਦੋ ਸੌ ਰੁਪਇਆ Dharamshala ਪਹੁੰਚਣ ਦਾ। ਫਿਲਹਾਲ ਤੁਹਾਨੂੰ ਦਿਖਾਉਣੇ ਆ ਬੱਸ ਰਾਹੀਂ Himachal ਦੀ ਖੂਬਸੂਰਤੀ। ਨਜ਼ਾਰਾ ਹੀ ਬੜਾ ਆਉਂਦਾ ਪਹਾੜ ਦੇਖ ਦੇਖ ਕੇ, ਤੁਸੀਂ ਵੀ ਦੇਖੋ। ਰੋਡਾਂ ਦਾ ਕੰਮ ਜ਼ੋਰ ਸ਼ੋਰਾਂ ਨਾਲ ਚੱਲ ਰਿਹਾ ਜੀ ਪੂਰਾ ਅਤੇ ਜਿੰਨੇ ਵੀ ਇਹ ਘਰ ਰੋਡ 'ਤੇ ਸੀਗੇ ਇਹ ਸਾਰੇ ਮੂਹਰੋਂ ਤੋੜੇ ਗਏ ਨੇ ਤਾਂ ਕਿ ਰੋਡ ਨੂੰ ਥੋੜ੍ਹਾ ਚੌੜਾ ਕੀਤਾ ਜਾਵੇ। ਇਹ ਜਿਹੜਾ ਰੋਡ ਹੈ ਸਿੱਧਾ Dharamshala ਨੂੰ ਜਾਂਦਾ, ਕਾਂਗੜਾ ਨੂੰ ਜਾਂਦਾ, ਤਾਂ ਕਰਕੇ ਰੋਡ ਚੌੜਾ ਕੀਤਾ ਜਾ ਰਿਹਾ ਤਾਂ ਕਿ ਇੱਥੇ ਆਵਾਜਾਈ ਥੋੜ੍ਹੀ ਹੋਰ ਵੱਧ ਸਕੇ, ਚੰਗੇ ਤਰੀਕੇ ਨਾਲ ਸਫ਼ਰ ਕੀਤਾ ਜਾ ਸਕੇ ਇਸ ਰੋਡ ਦੇ ਉੱਤੇ। ਅਤੇ ਆਪਾਂ ਨੂੰ ਜਾਂਦੇ ਰਸਤੇ ਵਿੱਚ ਦਿਖਣ ਲੱਗ ਜਾਂਦੀਆਂ ਨੇ ਪਹਾੜੀਆਂ, ਧੌਲਾਧਾਰ ਰੇਂਜਸ ਜਿਹੜੀਆਂ ਹੈਗੀਆਂ ਨੇਗੀਆਂ। ਬਿਲਕੁਲ ਸਾਹਮਣੇ ਆਪਾਂ ਨੂੰ ਜਿਹੜੀ ਪਹਾੜੀ ਦਿਖਦੀ ਹੈ ਉਹ ਧੌਲਾਧਾਰ ਰੇਂਜਸ ਨੇ ਅਤੇ ਉਹਨਾਂ ਉੱਤੇ ਹੀ Triund trek ਬਣਿਆ ਹੋਇਆ। ਉਹ ਪਹਾੜੀ ਆਪਾਂ ਜ਼ਰੂਰ ਸਰ ਕਰਾਂਗੇ ਅਤੇ Triund trek ਕਰਕੇ ਆਵਾਂਗੇ। ਅਤੇ ਇੱਧਰ ਬਾਈ ਜੀ ਆਪਣਾ ਕੰਮ ਪੂਰਾ ਕਰ ਰਹੇ ਨੇ। ਸੋਹਣਾ ਸਵਰਗ Himachal. ਹੁਣ ਬੱਸ ਜਿਹੜੀ ਹੈਗੀ ਆ ਉਹ ਆਮ ਧਰਤੀ ਜਿਹੜੀ ਆਪਣੀ ਹੈਗੀ ਆ ਉਹ ਤੋਂ ਬਹੁਤ ਉੱਚੀ ਚੱਲ ਰਹੀ ਹੈ। ਸੜਕਾਂ 'ਤੇ ਬਣੇ ਹੋਏ ਘਰ, ਪਿੱਛੇ ਲਸ਼ ਗ੍ਰੀਨਰੀ ਅਤੇ ਉਹ ਪਿੱਛੇ ਪਹਾੜੀਆਂ ਨੇ ਜਿਹੜੀਆਂ ਉਹਨਾਂ 'ਤੇ ਬੱਦਲ ਦੀ ਨੇ। ਕੈਮਰੇ 'ਚ ਅਸਲੀ ਬਣਦੀ ਬਾਹਲਾ ਹੀ ਜ਼ਿਆਦਾ ਸੋਹਣਾ Himachal ਪ੍ਰਦੇਸ਼। ਹਜੇ Dharamshala ਨਹੀਂ ਗਏ ਪਰ ਪਹਿਲਾਂ ਹੀ ਲੱਗ ਗਿਆ ਪਤਾ ਵੀ ਗੱਲਬਾਤ ਹੈਗੀ ਆ। ਨਜ਼ਾਰਾ ਹੀ ਬਾਹਲਾ ਬਾਹਲਾ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਸੜਕਾਂ ਜੇ ਬਣੀ ਜਾਂਦੀਆਂ ਨੇ, ਉਹ ਪਰਾਂ ਸੜਕ ਛੋਟੀ ਆ, ਜਿਹੜੀ ਸਾਹਮਣੇ ਥੱਲੇ ਪਾਸੇ ਸੜਕ ਆ ਉਹ ਹਜੇ ਬਣ ਰਹੀ ਹੈ। ਸਾਰਾ ਰੋਡ ਹੀ ਧੁਰ ਤੱਕ Dharamshala ਤੋਂ ਗਾਹਾਂ ਪਾਲਮਪੁਰ ਤੱਕ ਬਣ ਰਿਹਾ ਵਧੀਆ ਰੋਡ।
ਤੇ ਬੱਸ ਜਦੋਂ ਦੀ ਚੱਲੀ ਆ ਪਠਾਨਕੋਟ ਤੋਂ ਬਾਈ ਨੇ ਹੌਲੀ ਨਹੀਂ ਕੀਤੀ, ਦੱਬੀ ਆਉਂਦਾ ਪੂਰੀ। ਕਹਿੰਦਾ ਭਜਾ ਦਈਏ ਸੰਗਤ ਨੂੰ Dharamshala. ਰਸਤੇ ਜਾਂਦੇ ਆਹ ਸਿਸਟਮ ਦੇਖਿਆ, ਪਹਾੜਾਂ ਦੇ ਜਿਹੜੇ ਕੱਟ ਕੇ ਪਹਾੜਾਂ ਉੱਤੇ ਇਹ ਚਾਦਰ ਪਾ ਕੇ ਉੱਤੇ ਵਿੱਚ ਸਰੀ ਲਾਏ ਹੋਏ ਨੇ, ਤਾਂ ਕਿ ਜਿਹੜੇ ਪਹਾੜ ਨੇ ਵੀ ਟੁਕੜੇ ਨੇ ਥੱਲੇ ਨਾ ਡਿੱਗਣ ਤੇ ਰੋਡ ਨੂੰ ਹੋਰ ਚੌੜਾ ਕਰਿਆ ਹੋਇਆ। ਗੱਗਲ ਪਿੰਡ ਟੱਪ ਕੇ ਜਿਵੇਂ ਵੀ ਆਪਾਂ Dharamshala ਵੱਲ ਪਹੁੰਚਦੇ ਹਾਂ ਤਾਂ ਉੱਚੀ ਪਹਾੜੀ ਆਉਂਦੀ ਹੈ। ਬੱਸਾਂ ਜਿਹੜੀਆਂ ਹੈਗੀਆਂ ਨੇ ਹੌਂਕੇ ਲੈ ਚੜ੍ਹਦੀਆਂ ਨੇ। ਉੱਚੀਆਂ ਪਹਾੜੀਆਂ ਹੋਣ ਕਰਕੇ ਬੱਸਾਂ ਦਾ ਕਿਰਾਇਆ ਵੀ ਬਹੁਤ ਜ਼ਿਆਦਾ ਹੈ। ਉਹ ਪਹੁੰਚ ਗਏ Dharamshala, ਉਹ ਸਾਹਮਣੇ ਬੱਸ ਸਟੈਂਡ ਸੀਗਾ, ਉੱਧਰ ਆਪਾਂ ਇੱਧਰੋਂ ਆਏ ਹਾਂ। ਸੋ ਗੁਰਦੁਆਰਾ ਸਾਹਿਬ ਦੀਂਦਾ Dharamshala ਦਾ ਮਨਮੋਹਕ ਦ੍ਰਿਸ਼, ਉਹ ਦੂਰ ਤੱਕ ਪਹਾੜੀਆਂ ਨੇ, ਵਿਚਾਲੇ ਘਿਰਿਆ ਹੋਇਆ ਸ਼ਹਿਰ। ਸੋ ਲਗਭਗ ਆਪਾਂ ਚੱਲੇ ਸੀਗੇ ਪਠਾਨਕੋਟ ਤੋਂ ਸਾਢੇ ਕੁ ਅੱਠ ਵਜੇ ਤੇ ਹੁਣ ਆਪਾਂ ਪਹੁੰਚ ਚੁੱਕੇ Dharamshala. ਸਾਢੇ ਕੁ ਬਾਰਾਂ ਵਜੇ ਪਹੁੰਚ ਗਏ ਸੀਗੇ ਤੇ ਬੱਸ ਨੇ ਲਗਭਗ ਚਾਰ ਘੰਟੇ ਆਲਮੋਸਟ ਲਾ ਦਿੱਤੇ ਨੇ ਇੱਥੇ ਪਹੁੰਚਾਉਣ ਦੇ ਲਈ। ਪਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੈ Dharamshala ਸ਼ਹਿਰ ਦਾ। ਤੇ ਮੈਂ ਹੁਣੀ ਪਹੁੰਚ ਗਿਆ ਸੀਗਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਤੇ ਉੱਥੇ ਹੁਣ ਆਪਾਂ ਆਰਾਮ ਕਰਾਂਗੇ ਤੇ ਥੋੜ੍ਹਾ ਟਾਈਮ ਤੇ ਇਸ਼ਨਾਨ ਕਰਦੇ ਹਾਂ, ਇਸ਼ਨਾਨ ਪਾਣੀ ਕਰਾਂ, ਲੰਗਰ ਛਕਾਂਗੇ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ Vlog ਦੇ ਵਿੱਚ। ਅਗਲੀ ਜਿਹੜੀ ਹੈਗੀ ਥਾਵਾਂ ਨੇ ਅਗਲੇ Vlog 'ਚ ਦਿਖਾਵਾਂਗੇ। ਫਿਲਹਾਲ ਲਈ ਰੱਬ ਰਾਖਾ।